DIG Harcharan Bhullar ਮਾਮਲੇ ਦੇ ਵਿੱਚ ਇਸ ਵੇਲੇ ਇੱਕ ਨਵਾਂ ਮੋੜ ਆਇਆ ਔਰ ਉਸੇ ਮੋੜ ਬਾਰੇ ਗੱਲਬਾਤ ਕਰਨੀ ਜ਼ਰੂਰੀ ਹੈ ਕਿ ਇਸ ਵੇਲੇ ਚੱਲਦਾ ਕੀ ਪਿਆ। ਇਸ ਪੂਰੇ ਮਾਮਲੇ ਦੇ ਵਿੱਚ ਸੂਬੇ ਪੱਧਰ ਦੀ ਏਜੰਸੀ ਦਾ ਆਉਣਾ, ਇਸ ਦਾ ਮਤਲਬ ਕੀ ਸਮਝਿਆ ਜਾਣਾ ਚਾਹੀਦਾ ਔਰ ਆਉਂਦਾ ਸਮਾਂ ਇਸ ਕੇਸ 'ਚ ਕੀ ਲੈ ਕੇ ਆਊਗਾ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਉੱਥੇ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਇਹ ਅਚਾਨਕ ਇੱਕ ਨਵਾਂ ਮੋੜ ਆਇਆ Vigilance ਬਿਊਰੋ ਦਾ ਇਸ ਮਾਮਲੇ 'ਚ ਆਉਣਾ। ਮੈਂ ਤਾਂ ਇਹ ਵੀ ਪੜਿਆ, ਕਹਿੰਦੇ ਕਿ ਇੱਕ ਵਾਰੀ ਪੁੱਛ ਪੜਤਾਲ ਕਰ ਵੀ ਆਈ ਹੈ Vigilance ਤੇ ਅੱਜ ਦੁਬਾਰਾ ਜਾਇਆ ਜਾ ਸਕਦਾ। ਕੀ ਕੁਝ ਚੱਲ ਰਿਹਾ?
ਦੇਖੋ, ਬਿਲਕੁਲ ਸਾਹਿਬ ਸਿੰਘ ਜੀ, ਕਿਉਂਕਿ ਹਰਚਰਨ ਸਿੰਘ ਭੁੱਲਰ ਪੰਜਾਬ ਸਰਕਾਰ ਦੇ ਮੁਲਾਜ਼ਮ ਨੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਪੀਪੀਐਸ ਤੋਂ ਆਈਪੀਐਸ ਬਣੇ ਨੇ। ਪੰਜਾਬ ਦੀ ਸਿਵਲ ਸਰਵਿਸਿਜ਼ ਤੋਂ ਬਾਅਦ ਇੰਡੀਅਨ ਪੁਲਿਸ ਸਰਵਿਸਿਜ਼ ਵਿੱਚ ਇਹ ਜਿਹੜੀ ਆ ਇਹਨਾਂ ਦੀ ਤਰੱਕੀ ਹੋਈ ਹੈ ਔਰ ਮੁਲਾਜ਼ਮ ਪੰਜਾਬ ਸਰਕਾਰ ਦੇ ਆ। ਸਾਢੇ ਸੱਤ ਕਰੋੜ ਇਹਨਾਂ ਦੇ ਘਰੋਂ ਜਿਹੜਾ ਉਹ ਨਗਦ ਮਿਲਿਆ ਤੇ ਉਸ ਤੋਂ ਬਾਅਦ ਜਿਹੜਾ ਦੇਖਿਆ ਜਾਵੇ, ਜੇ ਇਹਨਾਂ ਨੂੰ ਪੂਰਾ ਲੇਖਾ ਜੋਖਾ ਮਿਲਾਇਆ ਜਾਵੇ, ਕਰੀਬ ਪੰਤਾਲੀ ਕੁ ਲੱਖ ਰੁਪਈਆ ਸਾਲ ਦੀ ਇਹਨਾਂ ਦੀ ਜਿਹੜੀ ਨਾ ਆਮਦਨ ਬਣਦੀ ਹੈ, ਜਿਹੜੀ ਇਹਨਾਂ ਨੇ ਆਪਣੇ ਗੈਰ ਮਤਲਬ ਜਿਹੜੀ ਸਰਕਾਰੀ ਸਰੋਤਰ ਤੇ ਨਾਲ ਜਿਹੜਾ ਕੋਈ ਕਿਰਾਏ ਪਾ ਕੇ, ਔਰ ਜੇ ਉਹ ਚੋਂ ਟੈਕਸ ਟੁਕਸ ਕੱਟ ਦੇਣ ਤੇ ਮੇਰੇ ਹਿਸਾਬ ਨਾਲ ਬੱਤੀ ਕੁ ਲੱਖ ਰੁਪਈਆ ਸਾਲ ਦੀ ਇਹਨਾਂ ਦੀ ਇਨਕਮ ਹੈਗੀ ਹੈ। ਲੇਕਿਨ ਬੱਤੀ ਲੱਖ ਰੁਪਏ ਸਾਲ ਦੀ ਤੁਹਾਡੀ ਤਨਖਾਹ ਹੋਵੇ ਜਾਂ ਤੁਹਾਨੂੰ ਆਮਦਨ ਹੋਵੇ ਤੇ ਤੁਹਾਡੇ ਘਰੋਂ ਸਾਢੇ ਸੱਤ ਕਰੋੜ ਮਿਲ ਜਾਣ ਤੇ ਪੰਜਾਬ ਸਰਕਾਰ ਵੱਲੋਂ ਕੇਸ ਤਾਂ ਦਰਜ ਕਰਨਾ ਬਣਦਾ। ਤੇ Vigilance ਬਿਊਰੋ ਨੇ ਇਹ ਕੇਸ ਦਰਜ ਕੀਤਾ ਕਿ ਆਮਦਨ ਤੋਂ ਵੱਧ ਜਾਇਦਾਦ, ਬਈ ਉਹਨਾਂ ਨੂੰ ਜੋ ਸੀਬੀਆਈ ਨੇ ਆਪਣੇ ਕੇਸ ਦੇ ਵਿੱਚ ਸੀਬੀਆਈ ਨੇ ਜਿਹੜਾ ਵਾ ਰਿਕਵਰੀ ਕੀਤੀ ਹੈ, ਉਸੇ ਰਿਕਵਰੀ ਨੂੰ ਆਧਾਰ ਬਣਾ ਕੇ ਬਈ ਇੰਨਾ ਕੈਸ਼ ਲੱਭਿਆ, ਇੰਨੀਆਂ ਜਾਇਦਾਦਾਂ ਲੱਭੀਆਂ ਤੇ ਉਹਦੀ ਐਫ ਆਈ ਆਰ ਜਿਹੜੀ ਦਰਜ ਕਰ ਦਿੱਤੀ ਗਈ ਹੈ। ਔਰ ਐਫ ਆਈ ਆਰ ਕਿਉਂਕਿ ਪੰਜਾਬ ਸਰਕਾਰ ਦਾ ਮੁਲਾਜ਼ਮ ਹੈ, ਇਸ ਕਰਕੇ ਆਮਦਨ ਤੋਂ ਵੱਧ ਜਾਇਦਾਦ ਦੀ Vigilance ਵੱਲੋਂ, ਜਿਹੜਾ ਕਿ ਆਪਾਂ ਬਿਕਰਮ ਮਜੀਠੀਆ ਦੇ ਕੇਸ ਚੱਲ ਰਿਹਾ ਉਸੇ ਕੇਸ ਦੀ ਗੱਲ ਕਰ ਰਿਹਾ, ਸੇਮ ਜਿਹੜਾ ਵਾ ਡੀਏ ਦਾ ਕੇਸ ਹੈ, ਉਹਨੂੰ ਉਹਦੀ ਇਨਕੁਆਇਰੀ ਸ਼ੁਰੂ ਕਰਤੀ ਗਈ ਹੈ ਔਰ ਪੁੱਛ ਪੜਤਾਲ ਸ਼ੁਰੂ ਕਰਤੀ ਗਈ ਹੈ। Vigilance ਆਪਣਾ ਚਲਾਨ ਦੇਵੇਗੀ, ਸੀਬੀਆਈ ਆਪਣਾ ਚਲਾਨ ਦੇਵੇਗੀ।
ਡਾਕਟਰ ਸਾਹਿਬ, ਹੁਣ ਅਚਾਨਕ ਆ ਕੇ ਇੰਨੀ ਦੇਰ ਬਾਅਦ Vigilance ਦਾ ਇਸ ਵਿੱਚ ਆਉਣਾ, ਹੁਣ ਇਹਨੂੰ ਐਂ ਵੀ ਸਮਝਿਆ ਜਾਣ ਲੱਗ ਗਿਆ ਕਿ ਜਦੋਂ ਸਵਾਲ ਖੜਨ ਲੱਗ ਗਏ ਪੰਜਾਬ ਸਰਕਾਰ ਦੇ ਉੱਤੇ, ਹੁਣ Vigilance ਆ ਗਈ ਹੈ।
ਨਹੀਂ ਨਹੀਂ, ਇਦਾਂ ਨਹੀਂ ਹੁੰਦਾ।
ਹੂੰ
ਕੀ ਹੁੰਦਾ ਕਿ ਸੀਬੀਆਈ ਨੇ ਪੈਸਾ ਫੜਿਆ, ਸੀਬੀਆਈ ਨੇ ਜਿਹੜਾ ਪੈਸਾ ਫੜਿਆ ਉਹਦੇ ਘਰੋਂ ਰਿਕਵਰ ਹੋਇਆ, ਉਹਦੇ ਬਾਰੇ ਸੀਬੀਆਈ ਨੇ ਜਿਹੜੀ ਐਫ ਆਈ ਆਰ ਦਰਜ ਕੀਤੀ ਹੈ, ਐਫ ਆਈ ਆਰ ਦਰਜ ਕਰਨ ਤੋਂ ਬਾਅਦ ਸੀਬੀਆਈ ਨੇ ਜਿਹੜਾ ਕੋਰਟ ਦੇ ਵਿੱਚ ਇੱਕ ਰਿਮਾਂਡ ਪੇਪਰ ਦਾਖਲ ਕੀਤਾ ਕ੍ਰਿਸ਼ਨੂ ਬਾਰੇ ਔਰ ਬਾਕੀ ਇਹਦੇ ਬਾਰੇ, ਵੀ ਇਹਨਾਂ ਦੇ ਕੋਲ ਪੈਸਾ ਕਾਫੀ ਹੈ ਔਰ ਇਹਨਾਂ ਦੀ ਜਾਇਦਾਦ ਬਹੁਤ ਹੈ, ਸਾਨੂੰ ਆਹ ਚੀਜ਼ਾਂ ਮਿਲ ਗਈਆਂ, ਇਹਦੀ ਸਾਨੂੰ ਤਹਿਕੀਕਾਤ ਕਰਨ ਲਈ ਕ੍ਰਿਸ਼ਨੂ ਦੀ ਅੱਗੇ ਲੋੜ ਹੈ ਤੇ ਨਾਲ ਇਹਨਾਂ ਜਿਹੜੀ ਹੈ ਬਾਅਦ ਦੇ ਵਿੱਚ ਜਿਹੜੀ ਤਫਤੀਸ਼ ਹੈ ਉਹਦੇ ਵਿੱਚ ਭੁੱਲਰ ਨੂੰ ਵੀ ਲਿਆਂਦਾ ਜਾ ਸਕਦਾ।
ਹੂੰ
ਜਦੋਂ ਸੀਬੀਆਈ ਤੁਹਾਨੂੰ, ਕਿਉਂਕਿ ਰਿਕਵਰੀ ਤਾਂ punjab police ਨੇ ਨਹੀਂ ਕੀਤੀ, ਨਾ Vigilance ਨੇ ਕੀਤੀ, ਨਾ ਕਿਸੇ ਪੰਜਾਬ ਦੇ ਏਜੰਸੀ ਨੇ ਕੀਤੀ, ਜਦੋਂ ਕੇਂਦਰ ਦੀ ਏਜੰਸੀ ਨੇ ਕੀਤੀ ਹੈ, ਤੁਹਾਨੂੰ ਉਹਦੇ ਆਧਾਰ ਚਾਹੀਦੇ ਹੁੰਦੇ, ਉਹਦੀਆਂ ਸਰਟੀਫਾਈਡ ਕਾਪੀਆਂ, ਉਹਦੀਆਂ ਸਾਰੀਆਂ ਚੀਜ਼ਾਂ ਚਾਹੀਦੀਆਂ ਹੁੰਦੀਆਂ। ਕੱਲ੍ਹ ਨੂੰ ਇਹ ਨਹੀਂ ਹੈਗਾ ਨਾ ਕਿ ਪੈਸਾ ਫੜਿਆ ਗਿਆ, ਸੀਬੀਆਈ ਕਵੇ ਬਾਅਦ ਦੇ ਵਿੱਚ ਪੈਸਾ ਤਾਂ ਹੈਗਾ ਹੀ ਨਹੀਂ ਸੀ, ਇਹਦੇ ਚਾਚੇ ਦੇ ਮੁੰਡੇ ਦਾ ਸੀਗਾ, ਘਰੇ ਰੱਖ ਕੇ ਗਿਆ ਸੀਗਾ, ਤੇ ਫਿਰ ਤੁਸੀਂ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਕਿਵੇਂ ਦੇ ਦੋਗੇ? Vigilance ਹਮੇਸ਼ਾ ਕੇਂਦਰ ਦੀਆਂ ਏਜੰਸੀਆਂ ਦੀਆਂ ਜਿਹੜੀ ਰਿਪੋਰਟ ਹੁੰਦੀ ਹੈ, ਜਿਹਨੂੰ ਕਹਿੰਦੇ ਇਨਵੈਸਟੀਗੇਸ਼ਨ ਰਿਪੋਰਟ, ਉਹਨੂੰ ਆਧਾਰ ਬਣਾ ਕੇ ਹੀ ਉਹਨੂੰ ਐਫ ਆਈ ਆਰ ਕੀਤੀ ਹੈ। ਇਹਨਾਂ ਨੂੰ ਇਹ ਰਿਕਵਰੀ ਆਪ ਤਾਂ ਕੀਤੀ ਨਹੀਂ, ਰੇਡ Vigilance ਨੇ ਆਪ ਤਾਂ ਕੀਤੀ ਨਹੀਂ, ਇਸ ਕਰਕੇ ਜਿਹੜੀ ਰੇਡ ਏਜੰਸੀ ਸੀ ਉਹਨਾਂ ਦੀ ਤਫਤੀਸ਼ ਨੂੰ ਆਧਾਰ ਬਣਾਇਆ। ਔਰ ਆਧਾਰ ਬਣਾਉਂਦੇ ਇਹਨੂੰ ਟਾਈਮ ਲੱਗ ਜਾਂਦਾ, ਇੱਕ ਦਿਨ 'ਚ ਨਹੀਂ ਹੁੰਦਾ। ਜੇ ਉਹਨਾਂ ਕੋਲੋਂ ਤੁਸੀਂ ਲਿਖਾਉਣਾ ਵਾ, ਸੀਬੀਆਈ ਦੇ ਅਫਸਰਾਂ ਦੀਆਂ ਮਤਲਬ ਕਾਪੀਆਂ ਲੈਣੀਆਂ ਵਾ, ਤਫਤੀਸ਼ ਦੀ ਜਾਣਕਾਰੀ ਲੈਣੀ ਹੈ, ਜਾਂ ਉਹਨਾਂ ਨੇ ਕੋਰਟ 'ਚ ਜਿਹੜੇ ਦਸਤਾਵੇਜ਼ ਪੇਸ਼ ਕੀਤੇ ਆ ਉਹਨਾਂ ਨੂੰ ਆਧਾਰ ਬਣਾਉਣਾ, ਉਹਨਾਂ ਨੂੰ ਬਣਾ ਕੇ ਐਫ ਆਈ ਆਰ ਜਿਹੜੀ Vigilance ਬਿਊਰੋ ਵੱਲੋਂ ਦਰਜ ਕਰਤੀ ਗਈ ਹੈ।
ਡਾਕਟਰ ਸਾਹਿਬ, ਅਦਾਲਤ ਦੇ ਵਿੱਚ ਹੋਇਆ ਕੀ ਐਗਜ਼ੈਕਟਲੀ? Vigilance ਦੇ ਪੱਖੋਂ ਕੀ ਹੋਇਆ, ਕਿਵੇਂ ਦੋ ਦਿਨ ਦਾ ਇਹਦਾ ਇਹ ਸੋ ਕਾਲਡ ਰਿਮਾਂਡ ਮਿਲ ਗਿਆ Vigilance ਨੂੰ?
ਨਹੀਂ, ਸੋ ਕਾਲਡ ਨਹੀਂ ਹੁੰਦਾ। Vigilance ਨੇ ਆਪਣਾ ਐਫ ਆਈ ਆਰ ਦਰਜ ਕੀਤੀ ਹੈ, Vigilance ਹੁਣ ਉਹਦੀ ਪੁੱਛਗਿੱਛ ਕਰੇਗੀ। ਕੋਰਟ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਨੂੰ ਪੁੱਛਗਿੱਛ ਕਰਨੀ ਪੈਣੀ ਹੈ, ਸਾਡੀ ਐਫ ਆਈ ਆਰ ਦਰਜ ਹੈ। ਪੰਜਾਬ ਦੀ Vigilance ਬਿਊਰੋ ਆਪਣੇ ਪੱਧਰ ਦੇ ਉੱਤੇ ਵੀ ਗੱਲਬਾਤ ਕਰੇਗੀ, ਪੁੱਛ ਲਵੇਗੀ ਉਹਦੇ ਘਰੋਂ ਕੀ ਕੀ ਰਿਕਵਰ ਹੋਇਆ। ਉਹਨੂੰ ਤਾਂ ਹਜੇ ਤੱਕ ਕੋਈ ਵੀ ਸਰਕਾਰੀ ਅਫਸਰ ਜਾਂ ਕੋਈ ਵੀ ਜਿਹੜਾ ਵਾ ਉਹਨੂੰ ਉਹਦੇ ਸੰਗੀ ਸਾਥੀ ਰਿਸ਼ਤੇਦਾਰ ਉਹਨੂੰ ਨਹੀਂ ਮਿਲੇ ਆ, ਕਿਉਂਕਿ ਬੁੜੈਲ ਜੇਲ੍ਹ 'ਚ ਬੰਦ ਹੈ। ਸਿਰਫ ਉਹਦੇ ਪਰਿਵਾਰ ਦੇ ਵਿੱਚੋਂ ਦੋ ਲੋਕ ਮਿਲੇ ਨੇ ਜਿਨ੍ਹਾਂ ਦੀ ਵੀ ਵੀਡੀਓਗ੍ਰਾਫੀ ਕੀਤੀ ਗਈ ਹੈ। ਇਸ ਕਰਕੇ Vigilance ਪੁੱਛਗਿੱਛ ਤਾਂ ਕਰੇਗੀ ਕਰੇਗੀ, ਨਾਲ ਨਾਲ ਸਾਰਾ ਕੁਝ ਦੇਖੇਗੀ ਬਈ ਡਾਇਰੀ ਦੇ ਵਿੱਚ ਜਿਹੜੀ ਰੌਲਾ ਪੈ ਗਿਆ ਵੀ ਕਿੰਨੇ ਅਫਸਰ ਇਨਵੋਲਵ ਹੈਗੇ ਆ ਜੀ, ਆਹ ਪੈਸਾ ਇਹਦਾ ਵਾ ਜੀ, ਉਹ ਪੈਸਾ ਇਹਦਾ। ਇੱਕ ਜਿਹੜਾ ਮੀਡੀਆ ਟਰਾਇਲ ਵੀ ਹੋ ਰਿਹਾ, ਉਹਦੇ ਵਿੱਚ ਵੀ ਥੋੜ੍ਹਾ Vigilance ਤੇ ਪੰਜਾਬ ਸਰਕਾਰ ਨੂੰ ਇਹ ਕਲੀਅਰ ਹੋ ਜਾਊਗਾ ਬਈ ਇਹਦੇ ਘਰੋਂ ਸਹੀ ਤਰੀਕੇ ਦਸਤਾਵੇਜ਼ ਕੀ ਮਿਲੇ ਨੇ, ਕਿਹੜੇ ਕਿਹੜੇ ਡਾਕੂਮੈਂਟਸ ਮਿਲੇ ਨੇ, ਡਾਇਰੀ 'ਚ ਕੀ ਲਿਖਿਆ ਹੋਇਆ, ਉਹ ਵੀ ਕਲੀਅਰ ਹੋ ਜਾਏਗਾ। ਜਿਹੜਾ ਐਵੇਂ ਇੱਥੇ ਚੱਲਣ ਡਿਆ ਜੀ, ਆਹ ਵੀ ਅਫਸਰ ਆ ਜਾਣਾ ਜੀ, ਉਹ ਵੀ ਡੀ I ਜੀ ਆ ਜਾਣਾ ਜੀ, ਆਹ ਵੀ ਆਈ ਆਈ ਜੀ ਆ ਜਾਣਾ ਜੀ, ਘੱਟੋ ਘੱਟ Vigilance ਉਸ ਤਸੱਲੀ ਤਾਂ ਕਰ ਲੇਗੀ ਨਾ ਬਈ ਉਸ ਤੋਂ ਪਹਿਲਾਂ ਆਪਣਾ ਹੋਮਵਰਕ Vigilance ਕਰਕੇ ਰੱਖ ਲਵੇਗੀ ਕਿ ਠੀਕ ਹੈ, ਅਗਰ ਇਹ ਡਾਇਰੀ ਦੇ ਵਿੱਚ ਇਹਨੇ ਕੁਛ ਇੱਦਾਂ ਦੀਆਂ ਗੱਲਾਂ ਲਿਖੀਆਂ ਤੇ Vigilance ਉਹਦੀ ਤਿਆਰੀ ਪਹਿਲਾਂ ਕੱਸ ਲਵੇ।
ਡਾਕਟਰ ਸਾਹਿਬ, ਜੇ Vigilance ਦੀ ਗੱਲ ਕਰੀਏ, ਪੰਜਾਬ Vigilance ਕੋਲ ਜਿਵੇਂ ਤੁਸੀਂ ਦੱਸ ਰਹੇ ਸੀ ਕਿ ਬਿਕਰਮ ਸਿੰਘ ਮਜੀਠੀਆ ਦਾ ਮਾਮਲਾ ਵੀ ਹੈਗਾ ਆ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ, ਉਹਨਾਂ ਦਾ ਵੀ ਪੰਜ ਸੌ ਚਾਲੀ ਕਰੋੜ ਦਾ ਕੁਝ ਰਾਊਂਡ ਫਿਗਰ ਹੈਗੀ ਹੈ। ਪਰ ਜਿਹੜਾ ਇਹ DIG ਭੁੱਲਰ ਦਾ ਮਾਮਲਾ ਹੁਣ ਫੜਿਆ, ਕੀ ਇਹਨਾਂ ਦੋਵਾਂ ਮਾਮਲਿਆਂ 'ਚ ਵੀ ਕੋਈ ਲਿੰਕ ਬਿਠਾਇਆ ਜਾ ਸਕਦਾ, ਆਉਂਦੇ ਸਮੇਂ 'ਚ ਕੁਝ ਨਿਕਲ ਸਕਦਾ?
ਕੋ ਗੱਲ ਪਤਾ ਕੀ ਹੈਗਾ ਵਾ, ਹਜੇ ਕੁਛ ਨਹੀਂ ਕਿਹਾ ਜਾ ਸਕਦਾ ਇਹ ਤਫਤੀਸ਼ ਕਿੱਧਰਲੇ ਪਾਸੇ ਜਾਣੀ ਹੈ, ਕਿਉਂਕਿ ਐਸ I T ਦੇ ਇੰਚਾਰਜ ਰਹੇ ਨੇ ਡਰੱਗ ਦੇ ਕੇਸ ਦੀ। ਐਸ I T ਜਿਹੜੀ ਦੋ ਹਜ਼ਾਰ ਇੱਕੀ ਦੇ ਵਿੱਚ ਬਿਕਰਮ ਮਜੀਠੀਆ ਤੇ ਪਰਚਾ ਦਰਜ ਹੋਇਆ ਸੀ, ਉਹਦੀ ਤਫਤੀਸ਼ ਦੇ ਇਹ ਚੀਫ ਰਹੇ ਨੇ।
ਐਮ ਐਸ ਛੀਨਾ ਤੋਂ ਬਾਅਦ ਜਿਹੜੇ ਆ ਹਰਚਰਨ ਭੁੱਲਰ, ਲੇਕਿਨ ਇਹਨਾਂ ਨੇ ਕੀਤਾ ਕੁਛ ਨਹੀਂ। ਜਿਹੜੇ ਇਹਨਾਂ ਦੇ ਦੋਸ਼ ਵੀ ਲੱਗੇ ਨੇ, ਜੋ ਇਹਨਾਂ ਦੇ ਡਿਪਾਰਟਮੈਂਟ 'ਚ ਗੱਲਾਂ ਵੀ ਹੋ ਰਹੀਆਂ ਵੀ ਇਹਨਾਂ ਨੇ ਉਸ ਐਫ ਆਈ ਆਰ ਦੇ ਵਿੱਚ ਅੱਗੇ ਕੋਈ ਤਫਤੀਸ਼ ਵਧਾਈ ਨਹੀਂ, ਜਿਹਦੇ ਕਰਕੇ ਉਹਦਾ ਚਲਾਨ ਨਹੀਂ ਪੇਸ਼ ਹੋਇਆ। ਔਰ ਇਸੇ ਕਰਕੇ ਅੱਜ ਵਿਰੋਧੀ ਪਾਰਟੀਆਂ, ਅਕਾਲੀ ਦਲ ਵੀ ਇਹ ਜ਼ੋਰ ਜ਼ਬਰਦਸਤੀ ਕਹਿ ਰਿਹਾ ਵੀ ਡਰੱਗ ਦੇ ਕੇਸ 'ਚ ਤਾਂ ਤੁਸੀਂ ਬਿਕਰਮ ਮਜੀਠੀਏ ਦੇ ਉੱਤੇ ਐਫ ਆਈ ਆਰ ਦਰਜ ਕਰਕੇ ਕੁਛ ਕੀਤਾ ਹੀ ਨਹੀਂ ਅੱਗੋਂ, ਉਹ ਵੀ ਐਫ ਆਈ ਆਰ ਚੰਨੀ ਸਰਕਾਰ ਦਰਜ ਕਰਕੇ ਵੀ ਪੰਜਾਬ ਸਰਕਾਰ ਤਾਂ ਪੱਟਾਂ ਤੇ ਐਵੇਂ ਥਾਪੀ ਮਾਰੀ ਜਾ ਰਹੀ ਆ, bhagwant mann ਹੋਰਾਂ ਦੀ ਸਰਕਾਰ ਪੱਟਾਂ ਤੇ ਥਾਪੀ ਮਾਰੀ ਹੈ ਜਾਈ। ਇਹ ਸਾਰਾ ਜਿਹੜਾ ਪਰਚਾ ਡਰੱਗ ਦਾ ਪਰਚਾ ਨਹੀਂ ਹੈ, ਇਹ ਡੀਏ ਦਾ ਪਰਚਾ ਜਿਹੜਾ ਬਿਕਰਮ ਮਜੀਠੀਆ ਦੇ ਅੰਦਰ ਹੈਗਾ। ਆਮਦਨ ਤੋਂ ਵੱਧ ਜਾਇਦਾਦ, ਆਮਦਨ ਤੋਂ ਵੱਧ ਜਾਇਦਾਦ ਤਾਂ ਹਰ ਇੱਕ ਜੇ ਕਿਸੇ ਸਿਆਸੀ ਬੰਦੇ ਦੇ ਘਰੇ ਮਿਲ ਜਾਣੀ, ਜਿੰਨੀ ਮਰਜ਼ੀ ਲੱਭ ਲਓ ਉਹਨਾਂ ਦੇ ਘਰੋਂ, ਹਰ ਸਿਆਸੀ ਬੰਦੇ ਦੇ ਕੋਲ ਹੋਣੀ ਹੈ। ਹੁਣ ਜਿਹੜੀ ਗੱਲ ਹੈ, ਹਰਚਰਨ ਸਿੰਘ ਭੁੱਲਰ ਨੇ ਐਸ I T ਦਾ ਰਹਿੰਦੇ ਹੋਏ ਡਰੱਗ ਦੇ ਕੇਸ ਦੀ ਤਫਤੀਸ਼ ਕਿਉਂ ਨਹੀਂ ਕੀਤੀ? ਕਿ ਬਿਕਰਮ ਮਜੀਠੀਏ ਨਾਲ ਉਹਨਾਂ ਦੇ ਹੈਂਡਸ਼ੇਕ ਹੋ ਗਏ ਸੀ? ਫੋਟੋਆਂ ਵੀ ਜੱਗ ਜ਼ਾਹਿਰ ਹੋਈਆਂ ਜਿਹਦੇ ਚ ਪਰਿਵਾਰ ਦੇ ਸਮਾਰੋਹ ਦੇ ਵਿੱਚ ਉਹ ਹਰਚਰਨ ਸਿੰਘ ਭੁੱਲਰ ਦੇ ਨਾਲ ਬਿਕਰਮ ਮਜੀਠੀਆ ਖੜੇ ਨਜ਼ਰ ਆ ਰਹੇ ਨੇ। ਇਹਦਾ ਮਤਲਬ ਕਿਤੇ ਨਾ ਕਿਤੇ Vigilance ਇਸ ਚੀਜ਼ ਨੂੰ ਵੀ ਤਹਿਕੀਕਾਤ ਕਰ ਸਕਦੀ ਹੈ ਕਿ ਡਰੱਗ ਕੇਸ ਦੇ ਵਿੱਚ ਬਿਕਰਮ ਮਜੀਠੀਏ ਨੂੰ ਰਿਆਇਤ ਦੇਣ ਲਈ ਭੁੱਲਰ ਨੇ ਕੋਈ ਪੈਂਤਰਾ ਤਾਂ ਨਹੀਂ ਵਰਤਿਆ, ਕੋਈ ਇੱਦਾਂ ਦਾ ਕਾਰਾ ਤਾਂ ਨਹੀਂ ਕੀਤਾ, ਕੋਈ ਲੈਣ ਦੇਣ ਤਾਂ ਨਹੀਂ ਕੀਤਾ, ਕਿ ਉਸ ਪੈਸੇ ਨੂੰ ਬਿਕਰਮ ਮਜੀਠੀਆ ਦੇ ਜਾਂ ਉਹਨਾਂ ਦੇ ਵੱਲੋਂ ਕੋਈ ਪੈਸਾ ਤਾਂ ਨਹੀਂ ਦਿੱਤਾ ਗਿਆ ਬਈ, ਤਾਂ ਕਿ ਜਿਹੜੀ ਗੱਲ ਹੈ ਉਹ ਸਾਫ਼ ਹੋ ਸਕੇ। ਕਿਉਂਕਿ ਹਜੇ ਤੱਕ ਤਾਂ ਇਹ ਵੀ ਰੌਲਾ ਪਈ ਜਾਂਦਾ, ਬਹੁਤ ਰੌਲਾ ਪੈਂਦਾ ਪਿਆ ਕਿ ਬਿਕਰਮ ਮਜੀਠੀਏ ਦੇ ਪਰ ਜਿਹੜਾ ਵਾ ਉਹਨੂੰ ਡਰੱਗ ਕੇਸ ਦੀ ਤਫਤੀਸ਼ ਨੂੰ ਅੱਗੇ ਨਾ ਵਧਾਉਣ ਲਈ ਇਹਨਾਂ ਨੂੰ ਪੈਸਾ ਦਿੱਤਾ ਗਿਆ, ਰੌਲਾ ਹੀ ਹੈ। ਲੇਕਿਨ ਲੈ ਉਹ ਵੀ ਗੱਲ ਤਸਵੀਰ ਕਲੀਅਰ ਹੋ ਜੂਗੀ, ਜੇ ਉਹਦੇ 'ਚ ਕੋਈ ਪੈਸਾ ਹੈਗਾ ਤੇ ਫਿਰ ਉਹ Vigilance ਉਹਨੂੰ ਆਪਣੇ ਢੰਗ ਨਾਲ ਨਿਪਟ ਲਵੇਗੀ।
ਡਾਕਟਰ ਸਾਹਿਬ, ਮੇਰਾ ਅੰਤਲਾ ਸਵਾਲ ਇਹੀ ਹੈ ਕਿ ਹੁਣ ਜੋ ਪਰਿਸਥਿਤੀਆਂ ਬਣਦੀਆਂ ਪਈਆਂ, ਖਾਸ ਤੌਰ ਦੇ ਉੱਤੇ ਇਸ ਕੇਸ ਦੇ ਵਿੱਚ, Vigilance ਅਜੇ ਤੱਕ ਤਾਂ ਨਹੀਂ ਸੀ ਆਈ। ਮੈਂ ਦੁਬਾਰਾ ਉੱਥੇ ਹੀ ਆਉਣਾ ਚਾਹੁੰਦਾ ਹਾਂ, ਅਜੇ ਤੱਕ ਨਹੀਂ ਸੀ ਆਈ ਪਰ ਹੁਣ ਆ ਗਈ ਹੈ। ਇੱਕ ਪਾਸੇ ਤਾਂ ਪੰਜਾਬ ਸਰਕਾਰ ਉੱਤੇ, Vigilance ਬਿਊਰੋ ਉੱਤੇ ਵੀ ਇਹ ਤੋਹਮਤ ਲੱਗ ਗਈ ਜਦੋਂ ਗਵਰਨਰ ਦਾ ਉਹ ਬਿਆਨ ਆਉਂਦਾ ਕਿ ਸਾਡੀ ਨੱਕ ਥੱਲੇ ਸਾਰਾ ਕੁਝ ਹੁੰਦਾ ਰਿਹਾ। ਪਰ ਹੁਣ Vigilance ਦਾ ਆਉਣਾ ਇਹਨੂੰ ਕਿਵੇਂ ਦੇਖਣਾ ਚਾਹੀ ਦੇਖਣਾ ਚਾਹੀਦਾ, ਖਾਸ ਤੌਰ ਤੇ ਜਦੋਂ DIG ਹਰਚਰਨ ਭੁੱਲਰ ਸਰਕਾਰਾਂ ਦਾ ਖਾਸ ਬੰਦਾ ਦੱਸਿਆ ਜਾਂਦਾ ਰਿਹਾ?
ਦੇਖੋ, ਪਹਿਲੀ ਗੱਲ ਤਾਂ ਇਹ ਗੱਲ ਸਮਝ ਲਓ, ਇਸ ਕੇਸ 'ਚ ਹੈਂਕੀ ਫੈਂਕੀ ਨਹੀਂ ਹੋਣਾ। ਇਹ ਨਹੀਂ ਹੈਗਾ ਕਿ ਸੂਬੇ ਦੀ ਏਜੰਸੀ ਆ ਗਈ ਹੈ ਤੇ ਇਸ ਕੇਸ 'ਚ ਹੈਂਕੀ ਫੈਂਕੀ ਹੋ ਜਾਏਗਾ।
ਹੂੰ ਹੂੰ
ਇਹ ਨਹੀਂ ਹੋ ਸਕਦਾ ਕਿ ਸੀਬੀਆਈ ਦੀ ਤਫਤੀਸ਼ ਕੁਛ ਹੋਵੇ ਤੇ ਪੰਜਾਬ Vigilance ਬਿਊਰੋ ਦੀ ਤਫਤੀਸ਼ ਗਲਤ ਹੋ ਜੂਗੀ, ਉਹਦੇ ਅਗੇਂਸਟ ਚੱਲ ਜੂਗੀ।
ਹੂੰ ਹੂੰ
ਸੀਬੀਆਈ ਜਿਹੜੀ ਹੈ ਸੁਪਰੀਮ ਇਨਵੈਸਟੀਗੇਸ਼ਨ ਏਜੰਸੀ ਹੈ। ਕਿਸੇ Vigilance ਦੇ ਅਫਸਰ ਨੇ ਸੀਬੀਆਈ ਦੇ ਅਗੇਂਸਟ ਤਫਤੀਸ਼ ਨਹੀਂ ਕਰਨੀ, ਪਹਿਲਾਂ ਤਾਂ ਮਨ ਦੇ ਵਿੱਚੋਂ ਕਲੀਅਰ ਕਰ ਦਿਓ, ਕਿਉਂਕਿ ਜਿੰਨੇ ਆਈਪੀਐਸ ਅਫਸਰ ਹੈਗੇ ਆ ਇਹ ਸਾਰੇ ਕੇਂਦਰ ਦੇ ਅਧੀਨ ਕੰਮ ਕਰਦੇ ਆ।
ਹੂੰ ਹੂੰ
ਠੀਕ ਹੈ, ਸੂਬਾ ਪੱਧਰ ਦੇ ਕੈਡਰ 'ਚ ਹੁੰਦੇ ਆ, ਲੇਕਿਨ ਇਹਨਾਂ ਦੀ ਜਿਹੜੀ ਮੋਨੀਟਰਿੰਗ ਹੈਗੀ ਆ ਸਾਰੀ ਆਈਪੀਐਸ ਦੀ ਇੰਡੀਅਨ ਪੁਲਿਸ ਸਰਵਿਸਿਜ਼ ਵਿੱਚ ਗਿਣੀ ਜਾਂਦੀ ਹੈ, ਪਹਿਲੀ ਗੱਲ।
ਹੂੰ ਜੀ ਹੂੰ
ਦੂਜੀ ਜਿਹੜੀ ਗੱਲ ਹੈਗੀ ਆ ਕਿ Vigilance ਬਿਊਰੋ ਪੰਜਾਬ ਦੇ ਸਰਕਾਰੀ ਮੁਲਾਜ਼ਮਾਂ ਦੇ ਕਰਪਸ਼ਨ ਕੇਸਾਂ ਵਾਸਤੇ ਬਣਾਈ ਗਈ ਹੈ।
ਹੂੰ ਹੂੰ
ਕਰਪਸ਼ਨ ਐਕਟ ਲੱਗਦਾ ਉਹ 'ਚ।
ਜੀ।
ਇਹਨਾਂ ਨੂੰ, Vigilance ਬਿਊਰੋ ਨੂੰ ਉਹ ਐਫ ਆਈ ਆਰ ਦਰਜ ਕਰਨੀ ਹੀ ਪੈਣੀ ਸੀ ਡੀਏ ਦੇ ਕੇਸਾਂ ਦੀ ਕਿ ਆਮਦਨ ਤੋਂ ਵੱਧ ਜਾਇਦਾਦ ਇਹਨੇ ਪੰਜਾਬ ਸਰਕਾਰ ਦੇ ਅਫਸਰ ਬਣ ਕੇ ਰਹਿ ਕੇ ਨੌਕਰੀ ਦੇ ਦੌਰਾਨ ਬਣਾਈ ਹੈ।
ਹੂੰ ਹੂੰ
ਉਹਦੇ ਲਈ ਉਹਨਾਂ ਨੂੰ ਐਫ ਆਈ ਆਰ ਆਟੋਮੈਟਿਕ ਦਰਜ ਕਰਨੀ ਪੈਣੀ ਸੀ। ਇਹ ਜ਼ਰੂਰੀ ਵੀ ਹੈ, ਮੈਂਡੇਟਰੀ ਵੀ ਹੈਗਾ।
ਹੂੰ
ਲੇਕਿਨ ਤਫਤੀਸ਼ ਜਿਹੜੀ ਹੈ ਉਹ ਬਿਲਕੁਲ ਬਾਲ ਦੇ ਜਿਹੜਾ ਨਾ ਐ ਸਿੱਧਾ ਤੀਰ ਵਾਂਗੂ ਜਾਣੀ ਹੈ, ਜਿਵੇਂ ਸੀਬੀਆਈ ਦੀ ਜਾਂਦੀ ਆ। ਹੁਣ ਇਹ ਤਾਂ ਹੈ ਨਹੀਂਗਾ ਸੀਬੀਆਈ ਕਹਿ ਦੂਗੀ ਬਈ ਇਹਨਾਂ ਨੇ ਡਰੱਗ ਕੇਸ ਦੇ ਵਿੱਚੋਂ, ਜਾਂ ਛੱਡੋ ਡਰੱਗ ਕੇਸ ਨੂੰ ਛੱਡ ਦਿੰਦੇ ਬਈ ਆ ਕਿਸੇ ਬੰਦਿਆਂ ਨੂੰ ਪਰਚਿਆਂ 'ਚ ਰਿਆਇਤ ਦੇਣ ਦੇ ਬਦਲੇ ਇਹਨਾਂ ਨੇ ਕਰੋੜ ਲਿੱਤਾ, ਤੇ Vigilance ਬਿਊਰੋ ਜਿਹੜੀ ਆ ਉਹਦੇ ਅਗੇਂਸਟ ਨਹੀਂ ਜਾ ਸਕਦੀ। Vigilance ਸਿਰਫ ਤੇ ਸਿਰਫ ਇਹਦੀਆਂ ਪ੍ਰਾਪਰਟੀਆਂ ਨੂੰ ਅਟੈਚ ਕਰੇਗੀ, ਬੈਂਕ ਖਾਤਿਆਂ ਨੂੰ ਅਟੈਚ ਕਰੇਗੀ, ਇਹਦੀਆਂ ਜਿਹੜੀਆਂ ਆਮਦਨ ਤੋਂ ਵੱਧ ਜਾਇਦਾਦਾਂ ਬਣੀਆਂ ਹੋਈਆਂ ਉਹਨਾਂ ਨੂੰ ਇਸ ਫਾਈਲ 'ਚ ਲੈ ਕੇ ਆਏਗੀ। ਸੀਬੀਆਈ ਵੀ ਲੈ ਕੇ ਆਏਗੀ, ਇਹ ਵੀ ਲੈ ਕੇ ਆਣਗੇ। ਸੀਬੀਆਈ ਆਪਣੇ ਕਰਪਸ਼ਨ ਕੇਸ 'ਚ ਲੈ ਕੇ ਆਊਗੀ। ਇਸ ਕਰਕੇ ਇਹ ਨਹੀਂ ਹੋਣਾ ਕਿ ਇਹਨਾਂ ਦੀ ਤਫਤੀਸ਼ ਕੁਛ ਹੋ ਜੇ ਤੇ ਸੀਬੀਆਈ ਦੀ ਕੁਛ ਹੋ ਜੇ। ਸੀਬੀਆਈ ਹੈਵੀ ਏਜੰਸੀ ਹੈ, ਕੇਂਦਰ ਦੀ ਏਜੰਸੀ ਹੈ, ਇੰਨੀ ਛੇਤੀ ਜਿਹੜਾ ਵਾ Vigilance ਉਹਨੂੰ ਡੋਜ਼ ਨਹੀਂ ਦੇ ਸਕਦੀ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਹੁਣ ਦੇਖਣ ਦੀ ਗੱਲ ਹੈ ਕਿ ਆਖਿਰ ਇਹ ਕੇਸ ਕਿੱਧਰ ਜਾਵੇਗਾ, ਕੀ ਕੁਝ ਲੈ ਕੇ ਆਵੇਗਾ ਇਹ ਕੇਸ ਨਵਾਂ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।